ਹਾਂਜੀ ਵੀਰੇ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਣਾ ਬਲੌਗ ਹੈਗਾ ਦੂਜਾ, ਬੰਦਰਗਾਹ 'ਚ ਕੰਮ ਚੱਲਦਾ। ਤੇ ਅੱਜ ਦਿਖਾਉਂਦੇ ਆ ਤੁਹਾਨੂੰ ਕੀ ਕੰਮ ਚੱਲਦਾ ਵਾ। ਤੇ ਅੱਜ ਸਾਡੇ ਠੇਕੇਦਾਰ ਦੇ ਜਿਹੜੇ ਪੁੱਠੇ ਕੰਮ ਕਰਾਉਂਦਾ ਰਹਿੰਦਾ ਇਹ, ਤੁਹਾਨੂੰ ਦਿਖਾਉਂਦੇ ਆ। ਤੇ ਆਹ ਪਿੱਛੇ ਬੰਦਰਗਾਹ ਦਾ ਉਹ ਜਿੱਥੇ ਕੰਟੇਨਰ ਰਹਿੰਦੇ ਨੇ। ਤੇ ਆਹ ਇੱਧਰ ਖੜੀ ਹੈ ਜੀ ਟ੍ਰੇਨ, ਜਿਹੜੇ ਕੰਟੇਨਰ ਆਏ ਹੋਏ ਨੇ। ਤੇ ਇੱਧਰ ਆ ਸੀਮੈਂਟ ਲੈ ਕੇ ਆਏ ਨੇ, ਰੇਤਾ ਬਜਰੀ ਹੈ ਨਾ। ਤੇ ਇੱਧਰ ਆਪਣਾ ਲੱਗਿਆ ਹੋਇਆ ਠੇਕੇਦਾਰ, ਖੰਭੇ ਸਿੱਧੇ ਕਰਨ ਲੱਗੇ ਹੋਏ ਆ। ਖੰਭੇ ਆਹ ਸਿੱਧਾ ਕਰਤਾ ਤੇ ਉਹ ਕਰਨਾ ਹਜੇ, ਇਕੱਠੇ ਕਰਕੇ ਇਹਨਾਂ ਨੂੰ ਦੁਬਾਰਾ ਫੇਰ ਭਰਨਗੇ। ਤੇ ਆਹ ਮਿੱਤਰੋ ਜਿਹੜਾ ਲਾਈਨ ਚੇਂਜ ਕਰਨ ਵਾਲਾ, ਇੱਥੋਂ ਲਾਈਨ ਚੇਂਜ ਹੁੰਦੀ ਹੈ ਇਹਨਾਂ ਦੀ। ਤੇ ਆਹ ਦੇ ਬਸ ਇੰਨੀ ਇੰਨੀ ਕੁ ਜਗ੍ਹਾ ਨਾਲ ਇਹਦੀ ਲਾਈਨ ਚੇਂਜ ਹੁੰਦੀ ਹੈ। ਮਤਲਬ ਆਹ ਪਤਲਾ ਕੀਤਾ ਹੁੰਦਾ ਵਾ। ਹੁਣ ਮੰਨ ਲਓ ਉੱਧਰਲੀ ਸਿੱਧੀ ਲਾਈਨ ਤੇ ਲੈ ਕੇ ਜਾਣਾ ਸੀ ਇਹਨਾਂ ਨੇ, ਤਾਂ ਉੱਧਰ ਲਾਇਆ ਹੋਇਆ ਵਾ। ਤੇ ਹਰੇਕ ਲਾਈਨ ਤੋਂ ਜਿਵੇਂ ਉਹ ਲੱਗਿਆ ਹੋਇਆ ਉੱਥੋਂ, ਉਹ ਜਿੱਥੇ ਉੱਥੇ ਲਾਈਨ ਆਉਂਦੀ ਆ ਉੱਥੋਂ ਚੇਂਜ ਕਰਨ ਨੂੰ ਉਹ ਲੀਵਰ ਲੱਗਿਆ ਹੋਇਆ, ਉੱਥੋਂ ਲੀਵਰ ਖਿੱਚ ਕੇ ਲਾਈਨ ਚੇਂਜ ਹੋ ਜਾਂਦੀ ਆ। ਤੇ ਆਹ ਸਾਡੇ ਠੇਕੇਦਾਰ ਨੇ ਦੇਖ ਲਓ ਟਰੈਕਟਰ ਕਿੱਥੇ ਲਿਆ ਹੁੰਦਾ ਵਾ। ਉਹ ਉੱਥੋਂ ਪਰਿਓਂ ਜਗ੍ਹਾ ਹੈ ਨਹੀਂ ਸੀਗੀ, ਕਹਿੰਦਾ ਇੱਥੋਂ ਦੀ ਵਾੜ ਦੇ, ਮੇਰਾ ਦੇਖਿਆ ਹੋਇਆ ਵਾ। ਆਹ ਦੇਖ ਲਓ ਕਿੱਥੇ ਲਿਆ ਕੇ ਵਾੜਤਾ। ਐਂ ਦੀ ਐਡਾ ਐਡਾ ਖੜਾ ਵਾ ਇਹਦੇ ਵਿੱਚ ਜੰਤਰ, ਦੀਂਹਦਾ ਕੁਛ ਹੈ ਨਹੀਂ, ਕਹਿੰਦਾ ਮੈਂ ਦੇਖਿਆ ਰਾਹ। ਇਹਦੀ ਅਲਾਈਨਮੈਂਟ ਕਰਕੇ ਫੇਰ ਲਾਉਣਗੇ ਇਹਨੂੰ। ਪੂਰਾ ਮਿਣ ਕੇ ਲਾਉਣਾ ਪੈਂਦਾ ਵਾ। ਇੱਧਰੋਂ ਲਾਈਨ ਤੋਂ ਜਿੰਨਾ ਹੋਣਾ ਚਾਹੀਦਾ ਵਾ ਫੀਤੇ ਨਾਲ ਮਿਣ ਕੇ, ਤੇ ਫੇਰ ਉਹ ਜਿਹੜਾ ਸੌ ਕੀ ਕੇ ਸਾਲ ਸਾਲ ਕਹਿੰਦੇ ਹੁੰਦੇ ਆ, ਉਹਦੇ ਨਾਲ ਮਿਣ ਕੇ ਸਾਰਾ ਸਿੱਧਾ ਕਰਕੇ ਲੈਵਲ 0 0 ਹੋਣਾ ਚਾਹੀਦਾ ਵਾ, ਫੇਰ ਲੱਗੂਗਾ ਉਹਦੇ ਨਾਲ। ਤੇ ਉਹ ਟਰਾਲੀ 'ਚ ਸਮਾਨ ਬਣਾਇਆ ਪਿਆ ਵਾ, ਬਸ ਇਹਨਾਂ ਨੇ ਉੱਥੇ ਮਿਕਸ ਕੀਤਾ ਪਿਆ ਸਾਰਾ ਉਹ। ਉਹ ਬਾਅਦ ਇਹਦੇ 'ਚ ਪਾ ਕੇ ਪਾਣੀ ਬਾਅਦ ਇਹ ਸਿੱਟੀ ਜਾਣਾ ਵਾ। ਤੇ ਆਹ ਸਾਹਮਣੇ ਇੱਧਰ ਕੰਟੇਨਰ ਲਾਏ ਹੋਏ ਨੇ। ਉਹ ਤੋਂ ਪਰੇ ਜਿੱਥੇ ਮੈਂ ਲੱਗਿਆ ਸੀ ਕੰਮ ਤੇ ਨਾ, ਉੱਥੇ ਲਹਿੰਦੀਆਂ ਨੇ ਕਾਰਾਂ। ਆਹ ਦੇਖ ਲਓ ਜੰਤਰ ਕਿੱਡਾ ਕਿੱਡਾ ਖੜਾ ਵਾ।
बस, और थोड़ा और करो थोड़ा। बस, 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 बस। इसके यार पीछे से मार दो, पूरा धक्का मार दो, सीधा हो जाएगा, काम खत्म करो। हाँ, इसको सीधा मारो।
ਠੇਕੇਦਾਰ 'ਚ ਸਾਡੇ 'ਚ ਅੰਨ੍ਹਾ ਜ਼ੋਰ ਆ।
वीडियो बना रहा है।
ਕਿਉਂ ਜੀ ਠੇਕੇਦਾਰ ਸਾਹਿਬ?
हाँ जी।
ਮੈਂ ਕਿਹਾ ਅੰਨ੍ਹਾ ਜ਼ੋਰ ਆ ਇਹਦਾ, ਇੱਕ ਹੱਥ ਨਾਲ ਹੀ ਕਰ ਦਿੰਦੇ ਆ।
हो जाएगा, हो जाएगा। बस, बस, सीधा करो।
ਲੈ, ਕੱਲੇ ਨੇ ਚੱਕ ਕੇ ਹਿਲਾਤਾ।
आने दो पूरा। और आने दो।
ਗਰਮੀ ਨੇ ਅੱਜ ਫੇਰ ਵੱਟ ਕੱਢੇ ਪਏ ਨੇ, ਖੜੇ ਨੂੰ ਹੀ ਗਰਮੀ ਚ ਹੋਈ ਜਾਂਦੀ ਆ। ਪਾਣੀ ਬਿੰਦੇ ਬਿੰਦੇ ਪੀਣਾ ਪੈਂਦਾ ਵਾ, ਫੇਰ ਕਿਤੇ ਜਾ ਕੇ ਗੱਡੀ ਚੱਲਦੀ ਆ। ਬਾਹਲੀ ਜ਼ਿਆਦਾ ਗਰਮੀ ਹੋ ਗਈ। ਆਹ ਦੇਖ ਲਓ ਬੰਦੇ ਵਾਰ-ਵਾਰ, ਕਦੇ ਫਿਰ ਉਹ ਸ਼ਰਟ ਲਾਹੀ ਫਿਰਦਾ ਵਾ, ਕਦੇ ਮੂੰਹ ਧੋਂਦੇ ਆ, ਕਦੇ ਸਿਰ 'ਚ ਪਾਣੀ ਪਾਉਂਦੇ ਨੇ। ਹਵਾ ਚੱਲਦੀ ਨਹੀਂ ਹੈਗੀ। ਗਰਮੀ ਨੇ ਪੂਰੇ ਵੱਟ ਕੱਢੇ ਹੋਏ ਆ, ਕੱਪੜਿਆਂ ਤੋਂ ਬਾਹਰ ਹੋਏ ਫਿਰਦੇ ਆ ਬੰਦੇ ਸਾਡੇ।
माल आने दो भाई। हाँ, हाँ।
लेकिन ये इधर जाएगा, यहाँ तक मेरे को लग रहा है।
माल आने दो, माल। माल भरो।
पानी डालो। जा रहा है भाई, जा रहा है।
हाँ, पा दे, पा दे।
जा रहा है, देखो।
माल भरो, माल भरो। माल भरो आप।
ਹਾਂਜੀ, ਕੀ ਕਹਿੰਦੀ ਹੈ ਗਰਮੀ? ਹੈਂ?
हाँ जी मालिको।
ਕੀ ਕਹਿੰਦੀ ਹੈ ਗਰਮੀ?
ਗਰਮੀ ਵਧੀਆ ਹੈਗੀ।
ਗਰਮੀ ਇੱਕ ਨੰਬਰ ਦੀ ਹੈ ਗੱਲ।
ਰਾਤ ਦਾ
ਹੋ ਗਿਆ ਸਿੱਧਾ?
ਸਿੱਧਾ ਹੋ ਗਿਆ।
0 0 0।
बैग देख लिया, बैग।
एक नੰਬਰ ਹੈ। ਚੱਲਣ ਦੇ ਵੀਰੇ।
ਕਨਫਰਮ ਕਰਨ ਲਈ ਵੱਡੇ ਠੇਕੇਦਾਰ ਸਾਹਿਬ।
ऑक्सफोर्ड यूनिवर्सिटी से पढ़े हुए हैं हमारे साहब।
ਹਾਂ, ਉਹ ਦੇਖ ਲਓ, ਕਰਤਾ 0 0।
ऑस्ट्रेलिया।
इसका इससे कोई लेना देना नहीं। नहीं, नहीं, इससे क्यों होगा?
चलो यार, दे दो ले यार, थोड़ा सा ले ले।
यार, अच्छा, वो है क्या?
उसको लूज करो ना, उसको लूज।
ਮੰਨਦੇ ਨਹੀਂ ਹੈਗੇ, ਕਹਿੰਦੇ ਨਹੀਂ, ਸਿੱਧਾ ਨਹੀਂ ਹੈਗਾ।
अभी क्या हुआ?
हल्का मार दो। इतना मत है कि यार, साला हल्का हाथ से पकड़ के रखो।
हाँ।
बस हो ही गया।
ਹਾਂ, ਹੁਣ ਸਿੱਧਾ ਹੋਇਆ ਵਾ।
थोड़ा ही है।
ਹਾਂ, ਹੁਣ 0-0 ਕਰਤਾ।
ओ पापा, पानी तो ले आ यार।
ਪਾਣੀ ਖਤਮ ਕਰ ਦਿਆ।
और बैग में पाया बोतल, उठा के लिया।
जीरो के पीछे तो।
ਕੋਸਾ ਬਾਪ ਹੋਇਆ ਹੁਣ ਮੂਹਰੇ। ਚਾੜ੍ਹ ਕੇ ਪਿੰਡ ਤਾਂ ਲਾਗੇ ਨਾਲ ਕਹਿੰਦੇ ਨਿਬੇੜਨਾ। ਇੱਧਰੋਂ ਟਰਾਲੀ ਬਹੁਤ ਔਖੀ ਲੈ ਕੇ ਆਂਦੀ ਆ। ਜਗ੍ਹਾ ਪੂਰੀ ਪੂਰੀ ਇੱਕ ਬੇਰੀਆਂ ਜਿਹੀਆਂ ਨੇ ਵਿੱਚ, ਤਾਂ ਕਰਕੇ ਬਹੁਤ ਔਖੀ ਆਈ ਆ ਟਰਾਲੀ ਇੱਥੇ। ਮੰਨ ਲਓ ਅੱਜ ਕੰਮ ਚੱਲਿਆ ਨੀਗਾ। ਰੱਖੜੀ ਦੀ ਇੱਕ ਕੱਲ੍ਹ ਛੁੱਟੀ ਸੀਗੀ ਤੇ ਕੁਛ ਅੱਜ ਗਏ ਹੋਏ ਸੀ ਬੰਦੇ, ਤੇ ਮਿੱਟੀ ਕੱਲੇ ਲਿਆ ਟਿੱਪਰ ਚੱਲਦੇ ਨੇ, ਤੇ ਬਾਕੀ ਹੋਰ ਦਾ ਕੰਮ ਬਾਹਲਾ ਜਿਹਾ ਚੱਲਿਆ ਨਹੀਂ ਹੈਗਾ। ਕੱਲ੍ਹ ਨੂੰ ਚੱਲੂਗਾ ਕੰਮ। ਕੱਲ੍ਹ ਨੂੰ ਫਿਰ ਆਪਾਂ ਨਾਲ ਦੀ ਨਾਲ ਬਣਾਵਾਂਗੇ ਵੀਡੀਓ ਤੇ ਤੁਹਾਨੂੰ ਦਿਖਾਵਾਂਗੇ ਫਿਰ ਇੱਥੇ ਕੀ ਕੀ ਸਿਸਟਮ ਚੱਲਦਾ। वीडियो बना रहे हैं जी।
काहे का?
यूट्यूब पर डाल देंगे।
हाँ, डाल दो।
फेमस करेंगे आपको। उसको, उनको दो थोड़ा टाइट करो चूड़ी।
किसको?
काम नहीं कर रहे, चूड़ी टाइट करो।
अरे बात कम, फटाफट मारो यार। हाँ। दिमाग खराब करके रखा है।
ਚੂੜੀ ਟਾਈਟ ਕਰਤੀ, ਕੰਮ ਨਹੀਂ ਕਰਦੇ ਹੈਗੇ।
उसका थोड़ा वीडियो में ले लो, रिकॉर्ड कर लो। वो माल
ਕਰ ਲਈ ਉਹ। हाँ, मैंने बोला ਕੋਸਾ ਬਾਪ ਹੋ ਗਏ ਮੂਹਰੇ ਹੁਣ।
यूट्यूब में डाल देना, यूट्यूब में। बहुत गर्मी है भाई।
ਗਰਮੀ ਤਾਂ ਬਾਹਲੀ ਆ, ਗਰਮੀ ਦਾ ਤਾਂ ਕੀ ਕਹਿਣਾ, ਕਹਿਰ ਹੋਇਆ ਪਿਆ ਅੱਜ।
हवा नहीं बह रहा है।
ਹਵਾ ਨੀ, ਘਮੇਰ ਆਉਂਦੀ ਆ, ਇਹ ਤਾਂ ਸੱਚੀ ਗੱਲ ਆ ਬਈ। ਉਹ ਧੰਨ ਨੇ ਜਿਹੜੇ ਕਰੀ ਜਾਂਦੇ ਨੇ।
मिला कि नहीं?
ਇਹ ਠੇਕੇਦਾਰੀ ਵਾਲੀਆਂ ਗੱਲਾਂ ਹੈ ਨਹੀਂ ਗੀਆਂ। ਹੈਂ ਓ ਠੇਕੇਦਾਰ ਸਾਹਿਬ, ਜਿਹੜੇ ਤੁਸੀਂ ਕੰਮ ਕਰਦੇ ਹੋ, ਇਹ ਗੱਲਾਂ ਬਣਦੀਆਂ ਨਹੀਂ ਹੈਗੀਆਂ। ਹੁਣ ਦੋਨੋਂ ਕੀ ਆਈ ਹੈ। बहुत बढ़िया लग रहे हो।
ਤੁਹਾਡੀ ਵੀਡੀਓ ਬਣਾਉਂਦਾ।
और की काम है उसका? वो घर तो लफंडर है, वो भी घर तो बाहर कट्टे हुआ है। एक उसके कोल बैठा वो।
ਇਹ ਗੱਲ ਮੈਂ ਤੇ ਨਹੀਂ ਕਹਿੰਦਾ, ਮੁੰਡਾ ਸਾਊ ਬਹੁਤ ਆ।
ओ साऊ, बड़ा साऊ है गया, देखिए।
ਇਹ ਤਾਂ ਹੁਣ ਤੁਸੀਂ ਜਿਵੇਂ ਮਰਜ਼ੀ ਕਹੀ ਜਾਓ, ਸਾਊ ਲੋਟ।